ਵੱਡਾ ਹੰਸ ਮਹੱਲਾ ਪੰਜਵਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਅਤ ਊਚਾ ਤਾਕਾ ਦਰਬਾਰਾ ਸਿੱਖਾਂ ਨੇ ਬੇਨਤੀ ਕੀਤੀ ਸਤਿਗੁਰੂ ਸੰਗੇ ਪਾਤਸ਼ਾਹੀ ਹਜ਼ੂਰੀ ਵਿੱਚ ਕਿ ਗਰੀਬ ਨਵਾਜ਼ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹ ਪਰਮੇਸ਼ਰ ਦੇ ਦਰਬਾਰ ਨੂੰ ਕੋਈ ਗਰੀਬ ਨਵਾਜ਼ ਜੀ ਪਤਾਲ ਵਿੱਚ ਦੱਸਦਾ ਹੈ ਇੱਕ ਬਲ ਰਾਜਾ ਜੀ ਬਾਹਰ ਅੱਗੇ ਹਨ ਕੋਈ ਮਹਾਰਾ ਸ਼ੇਹਨਾਗ ਦੀ ਸੇਜਾ ਉਤੇ ਦੱਸਦਾ ਹੈ ਅਤੇ ਕੋਈ ਸਤਵੇਂ ਅਰਸ਼ ਜੁਆਸ ਵਿੱਚ ਲੱਗਿਆ ਹੈ ਅਤੇ ਕੋਈ ਬ੍ਰਹਮ ਲੋਕ ਵਿੱਚ ਦੱਸਦਾ ਹੈ ਕੋਈ ਸਰਗ ਲੋਕ ਵਿੱਚ ਦੱਸਦਾ ਹੈ ਆਪ ਦੱਸੋ ਪਰਮੇਸ਼ਰ ਦਾ ਦਰਬਾਰ ਕਿਹੋ ਜਿਹਾ ਹੈ ਤਾਂ ਹਯੂਰ ਸਿੱਖਾਂ ਦੇ ਪ੍ਰਸ਼ਨ ਨੂੰ ਸੁਣ ਕੇ ਪਵਿੱਤਰ ਉਪਦੇਸ਼ ਬਖਸ਼ਿਏ ਹਨ ਪਹਿਲੇ ਘਰ ਸਰਕਾਰ ਵਿੱਚ ਬਿਨ ਹਸਰਾ ਕੋਈ ਪੰਜਵੇਂ ਪਾਤਸ਼ਾਹ ਜੀ ਗਰੀਬ ਨੂੰ ਆਏ ਉਜਾਰਨ ਨੂੰ ਕਰਦੇ ਹੋ ਨਹੀਂ ਕੋਦ ਐਤ ਰੂਪ ਪਰਮੇਸ਼ਰ ਹੈ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ ਸਤਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਅਤ ਉੱਚਾ 타ਕਾ ਦਰਬਾਰਾ ਫਿਰ ਗੁਰਸਿੱਖੋ ਉਸ ਪਰਮੇਸ਼ਰ ਦਾ ਯਾ ਦਰਬਾਰ ਹੈ ਸੱਚਖੰਡੋਂ ਅਤਿ ਉੱਚਾ ਹੈ ਉਸ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾ ਸਕਦੀ ਕਿ ਇਤਨੇ ਮੀਲ ਹੈ ਇਤਨੇ ਦੂਰ ਹੈ ਇਹ ਕਥਨ ਨਹੀਂ ਕੀਤਾ ਜਾ ਸਕਦਾ ਬਿਨਤੀ ਤੋਂ ਰਹਿਤ ਹੈ ਉਹਦਾ ਜਿਹੜਾ ਦਰਬਾਰ ਸੱਚਖੰਡ ਹੈ અત્યੰਤ ਹੀ ਉਹਦਾ ਉੱਚਾ ਸਰੂਪ ਰੂਪੀ ਦਰਬਾਰ ਹੈ અત્યੰਤ ਉੱਚਾ ਉਹਦਾ ਸਰੂਪ ਜੋ ਹੈ ਦਰਬਾਰ ਜੋ ਸੰਸੰਗਤ ਕਰਕੇ ਪ੍ਰਾਪਤ ਹੁੰਦਾ ਹੈ ਉਹ ਸਰੂਪ અત્યੰਤ ਹੀ ਉੱਚਾ ਹੈ ਤਿੰਨਾ ਗੁਣਾ ਤੋਂ ਅਤੀਤ ਹੈ ਅੰਤ ਨਾ ਹੀ ਕਿਸ ਪਾਰ ਆਵਾਰਾ ਉਸ ਪਰਮੇਸ਼ਰ ਦਾ ਅੰਤ ਕਿਸੇ ਨੇ ਕੁਝ ਨਹੀਂ ਪਾਉਣਾ ਕੀਤਾ ਨਾ ਹੁਣ ਕੋਈ ਔਰਾਰ-ਬਾਰ ਦਾ ਅੰਤ ਪਾ ਸਕਦਾ ਹੈ ਕੋਟੇ ਕੋਟੇ ਕੋਟ ਲਖ ਧਾਵੈ ਕਰੋੜਾਂ ਹੀ ਬ੍ਰਹਮਾ ਜੀ ਅਵਤਾਰ ਧਾਰ ਕੇ ਕਰੋੜਾਂ ਹੀ ਵਿਸ਼ਨੂ ਅਵਤਾਰ ਧਾਰ ਕੇ ਕਰੋੜਾਂ ਹੀ ਸ਼ਿਵ ਜੀ ਰੂਪ ਧਾਰ ਕੇ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਤਹਾਵਾ ਕਰਦੇ ਹਨ ਜਤਨ ਕਰਦੇ ਹਨ ਕੋਟਾਨ ਕੋਟ ਜੀ ਪਿੱਛੇ ਕੋਟਾਨ ਕੋਟ ਹੋਣੋ ਕੋਟਾਨ ਕੋਟ ਅੱਗੇ ਨੂੰ ਦੌੜਨਗੇ ਕਰੋੜਾਂ ਸ਼ਾਸਤਰੀਆਂ ਕੋਟੀਆਂ ਦ੍ਰਿਸ਼ਟਾਂ ਦੇ ਦੇ ਕੇ ਕਰੋੜਾਂ ਹੀ ਪੁਰਖ ਉਸ ਦੀ ਪ੍ਰਾਪਤੀ ਵਾਸਤੇ ਲਖਣਾਂ ਤੇ ਲੱਖ ਰੂਪ ਨੂੰ ਤਰਨਾ ਕਰਦੇ ਹਨ ਇੱਕ ਤਿਲ ਤਾਕ ਮਹਿਲ ਨਾ ਪਾਵੇ ਇੱਕ ਤਿਲ ਦੀ ਨਿਆਈ ਉਸ ਪਰਮੇਸ਼ਰ ਦੇ ਮਹਿਲ ਰੂਪ ਨੂੰ ਨਹੀਂ ਪਾਸ ਸਕਦੇ ਅੰਤ ਨਹੀਂ ਪਾਇਆ ਜਿਵੇਂ ਦਾ ਅੰਤ ਹੈ ਉਹ ਪਰਮੇਸ਼ਵਰ ਸੁਹਾਵੀ ਕੌਣ ਸੁਵੇਲਾ ਕੇ ਸਤਗੁਰੂ ਸੁਹਾਵੀ ਕਹੀ ਕਿਹੜੀ ਹੈ ਇਹ ਬੇੜਾ ਚਾਰ ਕੜੀ ਦਾ ਸ੍ਰੇਸ਼ਟੋ ਕਿਹੜਾ ਹੈ ਸੁਹਾਵੀ ਉਹ ਕੜੀ ਜਿਸ ਵੇਲੇ ਗੁਰੂ ਸਾਹਿਬ ਦੀ ਸਰਦਾ ਲੱਗ ਜਾਵੇ ਉਹ ਕਿਹੜੀ ਸੋਭਨੀਕ ਕੜੀ ਹੈ ਜਿਸ ਵੇਲੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਜਾਈਏ ਤੇ ਉਹ ਕਿਹੜਾ ਸੋਭਨੀਕ ਬੇੜਾ ਹੈ ਜਿਸ ਵੇਲੇ ਸਰੂਪ ਦਾ ਗਿਆਨ ਪ੍ਰਾਪਤ ਹੋ ਜਾਵੇ ਜਿਤ ਪ੍ਰਭ ਮੀਲਾ ਜਿਸ ਕਰਕੇ ਪ੍ਰਭ ਅਕਾਲ ਪੁਰਖ ਦਾ ਮਲਾਪ ਹੋ ਜਾਵੇ ਰਹਾਉ ਲਾਖ ਭਗਤ ਜਾ ਕਉ ਆਰਾਧ ਹੈ ਇਸ ਕਾ ਲਖਾਂ ਹੀ ਭਗਤ ਭਗਤੀ ਕਰਨ ਵਾਲੇ ਸਰਬਨ ਸਿਮਨ ਕੀਰਤਨ ਵਾਲੇ ਲਖਾਂ ਹੀ ਉਸ ਪਰਮੇਸ਼ਰ ਨੂੰ ਦਿਲ ਦੀ ਭਾਵਨਾ ਨਾਲ ਆਰਾਧ ਦੇ ਹਨ ਲਖ ਤਪੀਸਰ ਤਪ ਹੀ ਸਾਧ ਹੈ ਲਖਾਂ ਹੀ ਤਪੀਆਂ ਦੇ ਈਸ਼ਰ ਬੜੇ ਬੜੇ ਤਪਸੀ ਸੋ ਉਹ ਤਪ ਹੀ ਸਾਧੀ ਜਾਂਦੇ ਹੈ ਸਰੀਰ ਦੇ ਕਰਕੇ ਜੰਮ ਭਾਰਾ ਕਰਨੀ ਠੰਡ ਵਿੱਚ ਗਰਮੀ ਨੂੰ ਧੂਣੀਆਂ ਤਾਉਣੀਆਂ ਤੇ ਬਰਖਾ ਸਹਰਨੀ ਭੁੱਖੇ ਰਹਿਣਾ ਬਰਤਾਲ ਕਰੱਖਣੀ ਇਉਂ ਕਾਪੀ ਸਾਧਨ ਕਰਦੇ ਹਨ ਲੱਖ ਜੋਗੀ ਸਰ ਕਰਤੇ ਜੋਗਾ ਲੱਖਾਂ ਹੀ ਯੋਗੀਆਂ ਦੇ ਈਸ਼ਵਰ ਬੜੇ ਬੜੇ ਯੋਗੀ ਜਿਹੜੇ ਹਨ ਉਹ ਯੋਗ ਦੇ ਕਮਾਉਣ ਦਾ ਕਰਦੇ ਹਨ ਯੋਗ ਸਾਧਨੋਂ ਕਰਦੇ ਹਨ ਲੱਖ ਕੋ ਵੀਸਰ ਭੋਗ ਹੈ ਭੋਗਾ ਲੱਖਾਂ ਹੀ ਭੋਗੀਆਂ ਰਾਜ ਦੇ ਰਾਜੇ ਈਸ਼ਵਰ ਜੋ ਰਾਜੇ ਹਨ ਉਹ ਭੋਗਾਂ ਨੂੰ ਪਦਾਰਥਾਂ ਨੂੰ ਭੋਗੀ ਜਾਂਦੇ ਹਨ ਕੱਟ ਕੱਟ ਵਸ ਹੈ ਜਾਨ ਹੈ ਥੋੜਾ ਕੋਈ ਰਾਜ ਵੀ ਪ੍ਰਾਪਤੀ ਕਰਕੇ ਉਸ ਨੂੰ ਪਾਉਣਾ ਚਾਹੁੰਦਾ ਹੈ ਕੋਈ ਯੋਗ ਕਰਕੇ ਯੁਗਿਸਰ ਉਸ ਨੂੰ ਪਾਉਣਾ ਚਾਹੁੰਦੇ ਆ ਕੋਈ ਲੱਖਾਂ ਤਪியே ਤਪ ਕਰਕੇ ਪਾਣਾ ਚਾਹੁੰਦੇ ਹਨ ਲੱਖ ਕੋ ਵੀਸਰ ਭੋਗ ਹੈ ਭੋਗਾ ਲੱਖੋ ਭਗੀਸ਼ਰ ਹੈ ਰਾਜੇ ਜਿਹੜੇ ਹਨ ਉਹ ਭੋਗਾਂ ਨੂੰ ਭੋਗਦੇ ਹਨ ਘਾਟ ਘਾਟ ਵਸ ਹੈ ਜਾਨ ਹੈ ਥੂੜਾ ਕਹ ਤੋ ਪਰਮੇਸ਼ਰ ਸਾਰਿਆਂ ਘਟਾਂ ਕੱਡਾਂ ਤੇ ਇੱਕ ਰਸ ਵਸਦਾ ਪਰ ਜਾਣਨ ਵਾਲੇ ਬਹੁਤ ਥੋੜੇ ਹੀ ਹੈ ਕੋਈ ਕੋਈ ਆਦਮੀ ਹੈ ਕੋਟਨ ਮੈਂ ਨਾਨਕ ਕਉ ਨਾਰਾਇਣ ਜਿਨ ਚੀਤ ਵਸਦਾ ਤਾਂ ਸਾਰੇ ਚਾਰ ਖਾਣੀਆਂ ਦੇ ਅੰਡੇ ਜਿਹੇ ਇਸੇ ਤੁਜੀ ਕੋਈ ਖਾਣੀਆਂ ਵਿੱਚ ਵਸਦਾ ਹੈ ਅਤੇ ਜਾਣ ਵਾਲਾ ਕੋਈ ਕੋਈ ਥੋੜਾ ਇੱਕ ਅੱਦਾ ਇੱਕ ਅੱਦਾ ਹੀ ਹੈ ਹੈ ਕੋਈ ਸਾਜਣ ਪਰਦਾ ਤੂੰ ਕੋਈ ਹੈ ਜੇ ਭਾਈ ਹੈ ਸੱਜਣ ਤਦ ਵੇਤਾ ਜਿਹੜਾ ਹੰਗਤਾ ਮੰਗਤਾ ਦੇ ਪਰਦੇ ਨੂੰ ਤੋੜ ਕੇ ਜੀਵ ਇਸ ਦੇ ਪੇਛੇ ਦੇ ਗਿਆਨ ਨੂੰ ਚੱਕ ਕੇ ਰੂਪ ਦੀ ਏਕਤਾ ਬਖਸ਼ ਦੇਵੇ ਕਰੋ ਯਤਨ ਜੇ ਹੋਏ ਮਿਹਰਬਾਨ ਸਾਰੇ ਜੀ ਹਣ ਕਹਿੰਦੇ ਹਨ ਕਿ ਮਹਾਰਾ ਜੀ ਅਸੀਂ ਯਤਨ ਕਰੀਏ ਜੇ ਕਰਕੇ ਪਰਮੇਸ਼ਰ ਸਾਡੇ ਦੇ ਮਿਹਰਮਾਨ ਕਿਰਪਾਲੂ ਹੋ ਜਾਵੇ। ਆਕਉ ਦੇਈ ਜੀਉ ਕੁਰਬਾਨ। ਮਨ ਪਿਆਰਿਆਂ ਤੁਝੋ ਪਰਮੇਸ਼ਰ ਦੇ ਦਰਸ਼ਨ ਕਰਾ ਦੇਵੇ। ਉਹਨਾਂ ਤੋਂ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰ ਲਈਏ ਆਪਾ ਵਾਰ ਲਈਏ। ਫਿਰਤ ਫਿਰਤ ਸੰਤਨ ਪਹਿ ਆਇਆ। ਇਸ ਪ੍ਰਕਾਰ ਦੇ ਬਚਨ ਕਹਿ ਕੇ ਫਿਰ ਪ੍ਰਾਪਤੀ ਦਾ ਸਾਧਨ ਦੱਸਦੇ ਹੈ ਕਿ ਫਿਰਦੇ ਹੋਏ ਅਨੇਕਾਂ ਤਪੀਆਂ ਦੀ ਸੰਗਤ ਫਿਰਦੇ ਹੋਏ ਨੇ ਕਾਂ ਜੋਗੀਆਂ ਦੀ ਸੰਗਤ ਫਿਰਦੇ ਹੋਏ ਅਨੇਕਾਂ ਰਾਜਿਆਂ ਦੀ ਸੰਗਤ ਵਿੱਚ ਸਾਧ ਸੰਗਤ ਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰਾ ਹੈ ਹਰ ਨਾਮਾ ਮਨ万 ਤੇ ਧਨ ਸਿਸਈ ਨਾਨਕਾ ਪੂਰਨ ਸੋਈ ਸੰਤ ਉਹਨਾਂ ਪਿਆਰਿਓ ਸਤਿਗੁਰਾਂ ਸੰਪਾਉ ਦੇ ਪਾਸ ਆਏ ਦੁਖ ਭ੍ਰਮ ਹਮਾਰਾ ਸਗਲ ਮਿਟਾਇਆ ਸਤਿਗੁਰਾਂ ਨੇ ਜੋ ਅਗਿਆਨ ਕਰਕੇ ਦੁਖ ਸੀ ਜੋ ਭਰਮ ਸੀ ਸਰੂਪ ਦਾ ਹਮਾਰਾ ਤੁਮਾਮ ਦਾ ਉਹ ਸਾਰਾ ਹੀ ਮਿਹਰ ਦਿੱਤਾ ਮਾਰੇ ਐਸੀ ਕਿਰਪਾ ਕੀਤੀ ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਪੁੰਚਾ ਸਤਿਗੁਰਾਂ ਨੇ ਆਪਜੀ ਸੰਗਤ ਰੂਪੀ ਮਹੱਲੇ ਚ ਬੁਲਾ ਲਿਆ ਅੰਤਰਮੁਖ ਵਰਤੀ ਕਰਨੂਪ ਆਤਮਾਕਾਰ ਵਰਤੀ ਕਰਨੂ ਮਹੱਲੇ ਚ ਬੁਲਾ ਲਿਆ ਤ੍ਰਿਆ ਪਦ ਰੂਪੀ ਮਹੱਲੇ ਚ ਬੁਲਾ ਲਿਆ ਸਰੂਪ ਰੂਪੀ ਮਹੱਲੇ ਚ ਬੁਲਾ ਲਿਆ ਪ੍ਰਭ ਅੰਮ੍ਰਿਤ ਪੁੰਚਾ ਉਸ ਪ੍ਰਭੂ ਦਾ ਅੰਮ੍ਰਿਤ ਉਹ ਬ੍ਰਹਮ ਆਨੰਦ ਹੈ ਉਸ ਨੂੰ ਪੁੰਚਿਆ ਪੋਗਣਾ ਕੀਤਾ ਆਹ ਨਾਨਕ ਪ੍ਰਭ ਮੇਰਾ ਉੱਚਾ ਜਿਉ ਸਤਿਗੁਰੂ ਜੀ ਕਹਿੰਦੇ ਹੋ ਮੇਰਾ ਪ੍ਰਭ ਉੱਚਾ ਹੈ ਉਹਦਾ ਅੰਤ ਨਹੀਂ ਕੋਈ ਪਾ ਸਕਦਾ ਹੈ ਜੈ ਸਰੂਪ ਹੈ ਵੱਡ ਹੰਸ ਮਹੱਲਾ ਪੰਜਵਾ ਤੁੰਸੋ ਵੇਲਾ ਜਿਤ ਦਰਸ਼ਨ ਕਰਨਾ ਤੁੰਸੋ ਸ੍ਰੀ ਟਕ ਵਕਤ ਹੈ ਵੇਲਾ ਹੈ ਚਾਰ ਕੜੀ ਦਾ ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਕਰੀਏ ਭਾਉ ਬਲਿਹਾਰੀ ਸਤਗੁਰ ਚਰਨ ਅਸੀਂ ਤਾਂ ਸਤਗੁਰੂ ਸਾਹਿਬ ਦੇ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਸਤਗੁਰੂ ਮਾਰਾ ਸਾਹਿਬ ਜੀਵਨ ਮੁਕਤੀ ਦੇ ਦਾਤੇ ਹਨ ਜ਼ਿੰਦਗੀ ਦੇ ਦੇਣ ਵਾਲੇ ਹਨ ਆਤਮ ਜੀਵਨ ਦੇਣ ਵਾਲੇ ਮੇਰੇ ਪਿਆਰੇ ਪਰਮ ਪ੍ਰੇਮ ਦਾ ਆਸਪਦ ਰੂਪ ਹਨ ਮਨ ਜੀਵੈ ਪ੍ਰਭ ਨਾਮ ਚਿਤੇਰੇ ਪ੍ਰਭ ਦੇ ਸਤਿਗੁਰਾਂ ਦੇ ਨਾਮ ਨੂੰ ਚੇਤੇ ਕਰਕੇ ਸਾਡਾ ਮਨ ਜੀਉਂਦਾ ਹੈ ਰਹਾਉ ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ ਸ੍ਰੀ ਮਹਾਰਾਜ ਅੰਮ੍ਰਿਤ ਰੂਪ ਬਾਣੀ ਹੈ ਜਿਹੜੀ ਇਹ ਸਤਿਨਾਮ ਆਪਦਾ ਮੰਤਰ ਹੈ ਸੱਚੇ ਪਾਤਸ਼ਾਹ ਸੱਚਾ ਮੰਤਰ ਹੈ ਮਨੁਪੀ ਸਭ ਨੂੰ ਕੀ ਲੜਨ ਵਾਸਤੇ ਜੋ ਆਪਦੀ ਅੰਮ੍ਰਿਤ ਅਮਰ ਕਰਨ ਵਾਲੀ ਪ੍ਰਭੂ ਤੁਰ ਬਾਣੀ ਹੈ ਸੱਚੇ ਪਾਤਸ਼ਾਹ ਇਹੋ ਹੀ ਮੰਤਰ ਹੈ ਸਚਿਆ ਸ਼ੀਤਲ ਪੁਰਖ ਦ੍ਰਿਸ਼ਟ ਸੁਜਾਣੀ ਅਦੇ ਸ਼ੀਤਲ ਸ਼ਾਂਤੀ ਦੇ ਦੇਣ ਵਾਲੇ ਹੋ ਪੁਰਖ ਪੂਰਨ ਹੋ ਦ੍ਰਿਸ਼ਟ ਆਪ ਦੀ ਐਸੀ ਹੈ ਦ੍ਰਿਬਦ੍ਰਿਸ਼ਟੀ ਹੈ ਸੋ ਗਿਆਨਵਾਨ ਬਣਾ ਦੇਣ ਵਾਲੀ ਸੁਜਾਨ ਅੰਤਰੀਆਮਤਾ ਵਾਲੀ ਆਪ ਦੀ ਦ੍ਰਿਸ਼ਟੀ ਹੈ ਸਚੇ ਪਾਤਸ਼ਾਹ ਸੱਚ ਹੁਕਮ ਤੁਮਾਰਾ ਤਖਤ ਨਿਵਾਸੀ ਆਪ ਦਾ ਜਿਹੜਾ ਹੁਕਮ ਹੈ ਇਹ ਗੁਰੂ ਮਾਰਾ ਉਹ ਵੀ ਸੱਚਾ ਹੈ ਹੇ ਗੁਰਤਾ ਰੂਪੀ ਗਤੀ ਰੂਪੀ ਤਖਤ ਦੇ ਤੇ ਨਿਵਾਸ ਕਰਨ ਵਾਲੇ ਸਤਿਗੁਰੂ ਸੱਚਾ ਆਉਦਾ ਹੁਕਮ ਹੈ ਹੇ ਸਾਰਿਆਂ ਦੇ ਹਿਰਦਿਆਂ ਰੂਪੀ ਤਖਤਾਂ ਦੇ ਉੱਤੇ ਨਿਵਾਸ ਕਰਨ ਵਾਲੇ ਪਰਮੇਸ਼ਰ ਹੇ ਸਾਰ ਸੰਗਤ ਰੂਪੀ ਤਖਤ ਤੇ ਨਿਵਾਸ ਕਰਨ ਵਾਲੇ ਪਰਮੇਸ਼ਰੋ ਆਪ ਦਾ ਹੁਕਮ ਸੱਚਾ ਹੈ ਹੇ ਅੰਤਰਯਾਮੀ ਆਪ ਦਾ ਤੁਰਿਆ ਬਧ ਰੂਪੀ ਤਖਤ ਤੇ ਨਿਵਾਸ ਕਰਨ ਵਾਲੇ ਅੰਤ ਰਿਆਮੀ ਆਵਦਾ ਹੁਕਮ ਵੀ ਸੱਚਾ ਹੈ ਆਏ ਨਾ ਜਾਵੈ ਮੇਰਾ ਪ੍ਰਭ ਅਵਨਾਸੀ ਆਪ ਮਾਰਾ ਨਾ ਜਨਮ ਘੜ ਕੇ ਆਉਨੇ ਹਾਂ ਨਾ ਸਰੀਰ ਛੱਡ ਕੇ ਜਾਣੇ ਹਾਂ ਇਹ ਮੇਰੇ ਸਮਰਥ ਆਪ ਅਵਨਾਸੀ ਨਾਸਤ ਹੋ ਰਹਿਤ ਹੂੰ ਤੂੰ ਮਿਹਰਬਾਨ ਦਾਸ ਹਮਦੀਨਾ ਜੇ ਮਹਾਰਾ ਬੜੀ ਮਿਹਰਬਾਨੀ ਕਰਨ ਵਾਲੇ ਹੋ ਅਸੀਂ ਆਪਦੇ ਦਾਸ ਦੀਨ ਗਰੀਬ ਹਾਂ ਸੱਚੇ ਪਾਤਸ਼ਾਹ ਨਾਨਕ ਸਾਹਿਬ ਭਰਪੂਰ ਲੀਣ ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਹੈ ਸਹਿਬ ਮਾਲਕ ਤੂੰ ਸਾਰਿਆਂ ਤੇ ਬ੍ਰਹਮੰਡਾਂ ਖੰਡਾਂ ਦੀ ਵਿਹਾਪਕ ਹੈ ਤੇ ਸਾਰਿਆਂ ਦੇ ਫਿਰਦਿਆਂ ਚ ਲੀਣਾ ਮਿਲਿਆ ਹੋਇਆ ਹੈ